ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਮੇਕਅਪ ਕਿਵੇਂ ਕਰ ਸਕਦੇ ਜਦੋਂ ਪਾਰਟੀ ਫੰਕਸ਼ਨ ਲਾਈਕ ਜਾਗੋ ਤੇ ਜਾਣਾ। ਤੇ ਆਪਣਾ ਸੈਲੂਨ ਹੈਗਾ Maurmandi, Bridalhubsalon ਆ, ਖਾਲਸਾ ਸਕੂਲ ਕੁੜੀਆਂ ਦਾ, ਗਰਲਜ਼ ਦਾ, ਉਹਦੇ ਬਿਲਕੁਲ ਸਾਹਮਣੇ ਯੂਨੀਸੈਕਸ ਸੈਲੂਨ ਆ। ਕਈ ਵਾਰ ਕਿਸੇ ਨੂੰ ਨਹੀਂ ਪਤਾ ਬਹੁਤਿਆਂ ਨੂੰ ਵੀ ਸਾਡਾ ਸੈਲੂਨ ਕਿੱਥੇ ਆ, ਤੇ ਉਹ ਮੈਸੇਜ ਕਰਦੇ ਕਿ ਤੁਹਾਡਾ ਸੈਲੂਨ ਵੀ ਆ, ਤਾਂ ਆਪਾਂ ਤੁਹਾਨੂੰ ਦੱਸਦੇ ਆਪਣਾ ਸੈਲੂਨ Maurmandi, ਡਿਸਟ੍ਰਿਕਟ ਬਠਿੰਡਾ, ਤੇ Bridalhubsalon ਦਾ ਨੇਮ ਆ। ਚਲੋ ਹੁਣ ਆਪਾਂ ਕਰਦੇ ਹਾਂ ਮੇਕਅਪ ਸਟਾਰਟ। ਤੇ ਸਭ ਤੋਂ ਪਹਿਲਾਂ ਮੈਂ ਦੇਖ ਰਹੀ ਸੀ ਮੇਰੀ ਸਕਿਨ, ਮੇਰੇ ਨਾਲ ਥੋੜ੍ਹੇ ਜਿਹੇ ਪਿੰਪਲਸ ਤੇ ਮਾਰਕਸ ਜਿਹੇ ਹੋ ਗਏ, ਤੇ ਮੈਂ ਉਹ ਦੇਖ ਰਹੀ ਸੀ। ਹੁਣ ਸਭ ਤੋਂ ਪਹਿਲਾਂ ਮੈਂ ਸੀ ਟੀ ਐਮ ਕੀਤਾ ਹੀ ਹੋਇਆ ਸੀ ਵੈਸੇ, ਕਲੀਨਜ਼ਰ ਰੋਜ਼ ਵਾਟਰ ਆਪਾਂ ਲਗਾਉਣੀ ਹੈ। ਉਸ ਤੋਂ ਬਾਅਦ ਮੈਂ ਮੋਇਸਚਰਾਈਜ਼ਰ ਲਗਾਇਆ। ਮੋਇਸਚਰਾਈਜ਼ਰ ਬਹੁਤ ਜ਼ਰੂਰੀ ਹੈ। ਤੇ ਮੈਂ ਕੋਈ ਬੇਸ ਲੈ ਲੈਣਾ, ਤੁਸੀਂ ਆਪਾਂ ਕੋਈ ਵੀ ਬੇਸ ਲੈ ਸਕਦੇ ਹਾਂ। ਫਾਊਂਡੇਸ਼ਨ ਲਾਈਕ ਆਈਜ਼ ਦੇ ਉੱਪਰ ਹਲਕਾ ਜਿਹਾ ਲਗਾ ਲਿਆ ਆਈਜ਼ ਦਾ ਮੇਕਅਪ ਕਰਨ ਲਈ। ਉਸ ਤੋਂ ਬਾਅਦ ਮੈਂ ਲਗਾਇਆ ਟੀ ਐਲ ਟਰਾਂਸਲੂਸੈਂਟ ਪਾਊਡਰ। ਤੁਸੀਂ ਕੰਪੈਕਟ ਵੀ ਯੂਜ਼ ਕਰ ਸਕਦੇ ਹੋ ਜੇ ਤੁਹਾਡੇ ਕੋਲ ਨਹੀਂ ਹੈਗਾ। ਤੇ ਉਸ ਤੋਂ ਬਾਅਦ ਬ੍ਰਸ਼ ਦਿਖਾ ਰਹੀ ਸੀ ਮੈਂ, ਇਹ ਵਾਲੇ ਬ੍ਰਸ਼ ਜਿਹੜੇ ਯੂਜ਼ ਕਰ ਰਹੀ ਹਾਂ ਮੇਕਅਪ ਦੇ ਲਈ, ਬਹੁਤ ਵਧੀਆ ਬ੍ਰਸ਼ ਨੇ, ਜ਼ਿਆਦਾ ਐਕਸਪੈਂਸਿਵ ਵੀ ਨਹੀਂ ਆ। ਤੁਸੀਂ ਕਮੈਂਟ ਕਰਕੇ ਪੁੱਛ ਲਿਓ ਜੇ ਕਿਸੇ ਨੂੰ ਚਾਹੀਦੇ ਕਿਹੜੇ ਬ੍ਰਸ਼, ਤੇ ਮੈਂ ਤੁਹਾਨੂੰ ਉਹਨਾਂ ਬਾਰੇ ਜ਼ਰੂਰ ਦੱਸਾਂਗੀ। ਉਸ ਤੋਂ ਬਾਅਦ ਮੈਂ ਹਲਕਾ ਹਲਕਾ ਮੇਕਅਪ ਕਰੂੰਗੀ, ਜ਼ਿਆਦਾ ਨਹੀਂ ਕਰੂੰਗੀ। ਸਭ ਤੋਂ ਪਹਿਲਾਂ ਆਪਾਂ ਮੈਟ ਕਲਰ ਦੇ ਨਾਲ ਕਰੀਜ਼ ਬਣਾਵਾਂਗੇ, ਤੇ ਕਰੀਜ਼ ਹਮੇਸ਼ਾ ਆਪਾਂ ਮੈਟ ਕਲਰ ਦੇ ਨਾਲ ਹੀ ਬਣਾਉਣੇ ਆ, ਤੇ ਕਲਰ ਨੂੰ ਮਿਕਸ ਮੈਚ ਕਰਕੇ ਜਿਹੜੀ ਆਪਾਂ ਕਰੀਜ਼ ਆ ਉਹ ਅਪਲਾਈ ਕਰਾਂਗੇ। Then ਆਪਾਂ ਹਲਕਾ ਜਿਹਾ ਕੋਈ ਵੀ ਫਾਊਂਡੇਸ਼ਨ, ਉਹ ਸੌਰੀ, ਆਈ ਸ਼ੈਡੋ ਲਗਾਵਾਂਗੇ। ਤੇ ਮੈਂ ਹਲਕਾ ਜਿਹਾ ਆਈ ਸ਼ੈਡੋ ਲਗਾ ਲਿਆ, ਲਾਈਟ ਜਿਹਾ ਬਿਲਕੁਲ। ਤੇ ਉਸ ਤੋਂ ਬਾਅਦ ਆਪਾਂ ਲਗਾਵਾਂਗੇ ਪ੍ਰਾਈਮਰ। ਪ੍ਰਾਈਮਰ ਮੈਂ ਯੂਜ਼ ਕਰ ਰਹੀ ਹਾਂ ਸ਼ੂਗਰ ਦਾ, ਬਹੁਤ ਵਧੀਆ ਪ੍ਰਾਈਮਰ ਆ, ਬਹੁਤ ਜ਼ਿਆਦਾ ਵਧੀਆ ਤੇ ਆਲ ਸਕਿਨ ਟਾਈਪ ਆ। ਉਸ ਤੋਂ ਬਾਅਦ ਇੱਕ ਆ ਰੀਕੋਡ ਦਾ ਕੰਸੀਲਰ ਆ, ਜ਼ੀਰੋ ਅੱਠ ਨੰਬਰ ਹੈ ਇਹਦਾ, ਤੇ ਇਹ ਵੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦਿੰਦਾ। ਅਗਰ ਤੁਹਾਡੇ ਜ਼ਿਆਦਾ ਡਾਰਕ ਸਰਕਲ ਨਹੀਂ ਆ, ਹਲਕੀ ਜਿਹੀ ਪਿਗਮੈਂਟੇਸ਼ਨ ਆ, ਜਾਂ ਕੋਈ ਮਾਰਕਸ ਆ ਫੇਸ ਦੇ ਉੱਪਰ, ਕੋਈ ਦਾਗ ਆ, ਜਾਂ ਕੋਈ ਤੁਹਾਡੇ ਪਿਗਮੈਂਟੇਸ਼ਨ ਆ, ਤੁਸੀਂ ਇਹ ਕੰਸੀਲਰ ਲਗਾ ਸਕਦੇ ਹੋ ਤੇ ਜ਼ੀਰੋ ਅੱਠ ਨੰਬਰ ਆ। ਬਾਕੀ ਤੁਸੀਂ ਆਪਣੀ ਕੰਪਲੈਕਸ਼ਨ ਦੇ ਅਕੋਰਡਿੰਗ ਉੱਥੇ ਨੰਬਰ ਚੈੱਕ ਕਰ ਸਕਦੇ ਹੋ। ਤੇ ਮੇਰੀ ਸਕਿਨ ਤੇ ਜ਼ੀਰੋ ਅੱਠ ਆ ਰਿਹਾ ਸੀ ਤੇ ਮੈਂ ਜ਼ੀਰੋ ਅੱਠ ਮੰਗਵਾਇਆ, ਤੇ ਬੜੀ ਵਧੀਆ ਇਹਦੀ ਬਲੈਂਡਿੰਗ ਹੋ ਜਾਂਦੀ। ਤੇ ਬਲੈਂਡਿੰਗ ਮੈਂ ਰਿੰਗ ਫਿੰਗਰ ਦੇ ਨਾਲ ਕਰ ਰਹੀ ਹਾਂ, ਜਿਹੜੀ ਕਿ ਬਹੁਤ ਵਧੀਆ ਹੋ ਜੂਗੀ ਡੈਪ ਟੈਪ ਕਰਕੇ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਫਾਊਂਡੇਸ਼ਨ। ਤੇ ਤੁਸੀਂ ਜੇ ਸਭ ਤੋਂ ਵਧੀਆ ਫਾਊਂਡੇਸ਼ਨ ਲੈਣਾ ਚਾਹੁੰਦੇ ਹੋ, ਜੋ ਕਿ ਤੁਸੀਂ ਬ੍ਰਾਈਡਲ 'ਚ ਵੀ ਯੂਜ਼ ਕਰ ਸਕਦੇ ਹੋ, Partymakeup 'ਚ ਵੀ, ਹਰ ਤਰ੍ਹਾਂ ਦੇ ਫੰਕਸ਼ਨ ਤੇ ਯੂਜ਼ ਕਰ ਸਕਦੇ ਹੋ, ਫੋਰ ਐਵਰ ਬਾਈ ਜਿਹੜੇ ਐਚ ਡੀ ਆਉਂਦੇ ਆ, ਬਹੁਤ ਵਧੀਆ ਏ। ਤੇ ਇਹਨਾਂ ਦਾ ਨੰਬਰ ਕੀ ਆ, ਸ਼ੇਡ ਕਿਹੜੀ ਆ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ। ਮੈਂ ਤੁਹਾਨੂੰ ਫਿਰ ਜ਼ਰੂਰ ਦੱਸਾਂਗੀ, ਕਮੈਂਟ ਦਾ ਜਵਾਬ ਦਵਾਂਗੀ ਕਿ ਇਹਨਾਂ ਦੀ ਸ਼ੇਡ ਕਿਹੜੀ ਆ ਤੇ ਤੁਸੀਂ ਕਿੱਥੋਂ ਬਾਈ ਕਰ ਸਕਦੇ ਹੋ ਤੇ ਮਤਲਬ ਤੁਸੀਂ ਕਿਵੇਂ ਅਪਲਾਈ ਕਰਨਾ। ਆਪਾਂ ਇਹਨਾਂ ਨੂੰ ਮਿਕਸ ਕਰਕੇ ਅਪਲਾਈ ਕਰ ਸਕਦੇ ਹਾਂ, ਮਤਲਬ ਜਿਵੇਂ ਤੁਹਾਡੇ ਕੋਲ ਦੋ ਹੈਗੇ ਆ, ਲਾਈਟ ਤੇ ਡਾਰਕ, ਆਪਾਂ ਦੋਨਾਂ ਨੂੰ ਇਕੁਅਲ ਮਿਕਸ ਕਰਕੇ ਜਿਵੇਂ ਵੀ ਆਪਣੀ ਕੰਪਲੈਕਸ਼ਨ ਉਸ ਦੇ ਅਕੋਰਡਿੰਗ ਆਪਾਂ ਅਪਲਾਈ ਕਰਕੇ ਆਪਾਂ ਵਧੀਆ ਤਰੀਕੇ ਨਾਲ ਬਲੈਂਡਿੰਗ ਕਰਨੀ ਹੈ। ਤੇ ਬਲੈਂਡਰ ਜਦੋਂ ਵੀ ਯੂਜ਼ ਕਰਨਾ, ਹਮੇਸ਼ਾ ਤੁਸੀਂ ਵੈਟ ਕਰਕੇ ਹੀ ਕਰਨਾ। ਵੈਟ ਕਰਕੇ ਚੰਗੀ ਤਰ੍ਹਾਂ ਟਾਵਲ ਦੇ ਵਿੱਚ ਰੱਖ ਕੇ ਨਿਚੋੜ ਕੇ ਫਿਰ ਯੂਜ਼ ਕਰੋ, ਬਹੁਤ ਵਧੀਆ ਬਲੈਂਡਿੰਗ ਹੁੰਦੀ। ਤੇ ਫਾਊਂਡੇਸ਼ਨ ਤੁਸੀਂ ਵੀਡੀਓ ਚੈੱਕ ਕਰੋ, ਮੈਂ ਸਿਰਫ ਇੱਕ ਡ੍ਰੌਪ, ਜਸਟ ਇੱਕ ਡ੍ਰੌਪ ਲਈ ਹੈ ਦੋਨਾਂ ਦੀ ਔਰ ਉਸੇ ਨੂੰ ਹੀ ਫੇਸ ਤੇ ਬਲੈਂਡਿੰਗ ਕੀਤੀ ਹੈ। ਜ਼ਿਆਦਾ ਫਾਊਂਡੇਸ਼ਨ ਆਪਾਂ ਬਿਲਕੁਲ ਵੀ ਨਹੀਂ ਲੈਣਾ ਤੇ ਉਹਨੂੰ ਹੀ ਚੰਗੀ ਤਰ੍ਹਾਂ ਬਲੈਂਡਿੰਗ ਕਰਨੀ, ਤੇ ਆਈਜ਼ ਦੇ ਨੀਚੇ ਬਹੁਤ ਧਿਆਨ ਨਾਲ ਬਲੈਂਡਿੰਗ ਕਰਨੀ ਆ। ਜੇ ਤੁਸੀਂ ਕੰਸੀਲਿੰਗ ਕੀਤੀ ਆ ਤਾਂ ਤੁਸੀਂ ਮਤਲਬ ਬੜੇ ਪਿਆਰ ਦੇ ਨਾਲ ਹੌਲੀ ਹੌਲੀ ਬਿਊਟੀ ਬਲੈਂਡਰ ਚਲਾਉਣਾ ਵਾ ਕਿ ਜਿਹੜਾ ਪ੍ਰੋਡਕਟ ਸਾਰਾ ਬਲੈਂਡਰ ਦੇ ਵਿੱਚ ਹੀ ਨਾ ਆ ਜਾਵੇ। ਤੇ ਇਸ ਕਰਕੇ ਹੁਣ ਮੈਂ ਬਲੈਂਡਿੰਗ ਕਰੀ ਜਾਂਦੀ ਹਾਂ, ਕਰੀ ਜਾਂਦੀ ਹਾਂ ਬਲੈਂਡਿੰਗ। ਆ ਖੁਦ ਦਾ ਮੇਕਅਪ ਕਰਨਾ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਟਫ ਕੰਮ ਆ, ਕਿਉਂਕਿ ਕਿਸੇ ਦਾ ਮੇਕਅਪ ਕਰਨਾ ਆਪਾਂ ਬੜੇ ਇੰਟਰਸਟ ਨਾਲ ਕਰਦੇ, ਆਪ ਦਾ ਮੇਕਅਪ ਹੁੰਦਾ ਜਲਦੀ ਜਲਦੀ ਕਰਦੀ ਹੈ। ਤੇ ਉਸ ਤੋਂ ਬਾਅਦ ਮੈਂ ਹਲਕਾ ਜਿਹਾ ਬਰੱਸ਼ ਨਾਲ ਜਲਦੀ ਬਲੈਂਡਿੰਗ ਕੀਤੀ ਕਿ ਬਹੁਤ ਟਾਈਮ ਲੱਗ ਰਿਹਾ ਵਾ, ਇੰਨਾ ਟਾਈਮ ਨਹੀਂ ਮੈਂ ਲਗਾ ਸਕਦੀ। ਤੇ ਫਿਰ ਮੈਂ ਆਈਜ਼ ਦੇ ਨੀਚੇ ਦੁਬਾਰਾ ਬਲੈਂਡਿੰਗ ਕਰ ਰਹੀ ਹਾਂ ਤੇ ਇੱਥੇ ਆਪਾਂ ਲਗਾਵਾਂਗੇ ਟੀ ਐਲ। ਤੇ ਜਦੋਂ ਵੀ ਆਈਜ਼ ਦੇ ਨੀਚੇ ਬਲੈਂਡਿੰਗ ਕਰਨੀ ਹੈ ਤੇ ਚੰਗੀ ਤਰ੍ਹਾਂ ਬਲੈਂਡਿੰਗ ਕਰੋ, ਜਿਹੜੀਆਂ ਆਈਜ਼ ਦੇ ਨੀਚੇ ਲਾਈਨਸ ਬਣੀਆਂ ਹੁੰਦੀਆਂ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਕਲੀਅਰ ਕਰਕੇ, ਮੀਨਸ ਉਹਦੇ ਵਿੱਚੋਂ ਪ੍ਰੋਡਕਟ ਚੰਗੀ ਤਰ੍ਹਾਂ ਬਲੈਂਡ ਕਰਕੇ ਫਿਰ ਤੁਸੀਂ ਉਹਦੇ ਉੱਪਰ ਜਿਹੜਾ ਟੀ ਐਲ ਅਪਲਾਈ ਕਰਨਾ। ਤੇ ਮੈਂ ਇੱਕ ਵਾਰ ਫਿਰ ਦੁਬਾਰਾ ਜਿਹੜੀ ਬਲੈਂਡਿੰਗ ਕਰ ਰਹੀ ਹਾਂ, then ਮੈਂ ਇਸ ਦੇ ਉੱਪਰ ਟੀ ਐਲ ਲਗਾਵਾਂਗੀ ਤਾਂ ਜੋ ਕੋਈ ਵੀ ਲਾਈਨ ਸ਼ੋ ਨਾ ਹੋਵੇ ਤੇ ਕੋਈ ਵੀ ਪ੍ਰੋਡਕਟ ਜਿਹੜਾ ਕਰੀਜ਼ ਦੇ ਵਿੱਚ ਬਿਲਕੁਲ ਵੀ ਨਾ ਦਿਖੇ, ਅਦਰਵਾਈਜ਼ ਜੋ ਦਿਖਦਾ ਤੇ ਬਹੁਤ ਭੈੜਾ ਲੱਗਦਾ। ਤੇ ਹਮੇਸ਼ਾ ਥੋੜ੍ਹਾ ਜਿਹਾ ਟੀ ਐਲ ਇੱਥੇ ਵੱਧ ਲਗਾ ਲਓ, ਕੋਈ ਚੱਕਰ ਨਹੀਂ ਆ, ਆਈਜ਼ ਬਹੁਤ ਵਧੀਆ ਹਾਈਲਾਈਟ ਹੁੰਦੀਆਂ, ਬਹੁਤ ਵਧੀਆ ਪ੍ਰੋਡਕਟ ਜਿਹੜਾ ਮਰਜ ਹੋ ਜਾਂਦਾ। ਉਸ ਤੋਂ ਬਾਅਦ ਲਾਸਟ ਤੁਸੀਂ ਡਸਟ ਆਊਟ ਕਰ ਸਕਦੇ ਹੋ, ਰਿਮੂਵ ਕਰ ਸਕਦੇ ਐਕਸਟਰਾ ਪ੍ਰੋਡਕਟ। ਤੇ ਮੈਂ ਪਾਊਡਰ ਬਰਸ਼ ਦੇ ਨਾਲ ਸਾਰੇ ਫੇਸ ਤੇ ਟੀ ਐਲ ਲਗਾ ਲਿਆ। ਤੇ ਟੀ ਐਲ ਵੀ ਮੈਂ ਸ਼ੂਗਰ ਦਾ ਯੂਜ਼ ਕਰ ਰਹੀ ਹਾਂ, ਬਨਾਨਾ ਟੀ ਐਲ। ਤੁਸੀਂ ਆਈਜ਼ ਦੇ ਨੀਚੇ ਹਮੇਸ਼ਾ ਜੇ ਯੈਲੋ ਕਲਰ ਦਾ ਬਨਾਨਾ ਸ਼ੇਡ ਯੂਜ਼ ਕਰੋਗੇ ਤਾਂ ਜ਼ਿਆਦਾ ਵਧੀਆ, ਬਾਕੀ ਜੋ ਵੀ ਤੁਹਾਨੂੰ ਠੀਕ ਲੱਗਦਾ ਤਾਂ ਕੋਈ ਐਡਾ ਚੱਕਰ ਨਹੀਂ ਹੁੰਦਾ। ਤੇ ਮਤਲਬ ਜਿਵੇਂ ਤੁਸੀਂ Partymakeup ਦਾ ਕਰਨਾ, ਬ੍ਰਾਈਡਲ ਦੇ ਵਿੱਚ ਆਪਾਂ ਨੂੰ ਕੁਛ ਚੀਜ਼ਾਂ ਧਿਆਨ ਰੱਖਣਾ ਪੈਂਦਾ ਜਾਂ ਕਲਾਇੰਟ ਤੇ ਖੁਦ ਦੇ ਮੇਕਅਪ ਦੇ ਵਿੱਚ ਆਪਾਂ ਕੰਪਰੋਮਾਈਜ਼ ਕਰ ਲੈਂਦੇ ਹਾਂ। ਤੇ ਹੁਣ ਆਪਾਂ ਯੂਜ਼ ਕਰ ਰਹੇ ਹਾਂ ਫੋਰ ਐਵਰ ਫਿਫਟੀ ਟੂ ਦੇ ਲਾਈਨਰ, ਜਿਹੜਾ ਮਤਲਬ ਹੁਣ ਪਹਿਲਾਂ ਆਪਾਂ ਯੂਜ਼ ਕਰਾਂਗੇ ਸਕੈਚ ਲਾਈਨਰ। ਇਹ ਆਪਣੇ ਕੋਲ ਹੈ ਸ਼ੂਗਰ ਦਾ, ਬਹੁਤ ਵਧੀਆ ਲਾਈਨਰ ਆ, ਬਲੂ ਕਲਰ ਦਾ। ਮੈਂ ਜਿਹੜਾ ਲਾਈਨਰ ਲਗਾ ਕੇ ਗਈ ਸੀ ਪਹਿਲਾਂ, ਮੈਂ ਇੱਕ ਦਿਨ ਯੂਜ਼ ਕੀਤਾ, ਮੈਨੂੰ ਲੱਗਿਆ ਕਿ ਲੌਂਗ ਲਾਸਟਿੰਗ ਨਹੀਂ ਆ, ਬਟ ਪਤਾ ਨਹੀਂ ਉਸ ਦਿਨ ਮੇਰਾ ਕਿਵੇਂ ਦਿਲ ਕੀਤਾ, ਮੈਂ ਕਹਿੰਦੀ ਆਪਾਂ ਟਰਾਈ ਕਰਕੇ ਦੇਖਦੇ ਹਾਂ, ਫਿਰ ਹੀ ਆਪਾਂ ਅੱਗੇ ਕਲਾਇੰਟ ਦੇ ਲਗਾਵਾਂਗੇ। ਬਟ ਮੈਂ ਮੰਨੋ ਇਹਨੂੰ ਲਗਾਇਆ ਸੀ ਤੇ ਮੈਂ ਲਾਸਟ ਵੀਡੀਓ ਮਤਲਬ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੀ ਜਦੋਂ ਆਪਾਂ ਮੈਰਿਜ ਤੋਂ ਵਾਪਸ ਆਉਂਦੇ ਹਾਂ ਨਾ, ਤੇ ਮੈਂ ਉਸ ਟਾਈਮ ਵੀ ਮੇਰਾ ਪ੍ਰੋਪਰ ਉਸੇ ਤਰੀਕੇ ਨਾਲ ਪਿਆ ਸੀ। ਮਤਲਬ ਤਿੰਨ ਵਜੇ ਦਾ ਮੇਕਅਪ ਕੀਤਾ ਹੋਇਆ, ਰਾਤ ਨੂੰ ਗਿਆਰਾਂ ਵਜੇ ਘਰੇ ਆਏ ਆ ਤੇ ਮੇਰੇ ਲਾਈਨਰ ਨੂੰ ਕੁਛ ਵੀ ਨਹੀਂ ਹੋਇਆ। ਤੇ ਮੈਂ ਜਿਹੜਾ ਬਲੂ ਲਾਈਨਰ ਆ ਉਹ ਅਪਲਾਈ ਕੀਤਾ ਸ਼ੂਗਰ ਦਾ। ਇਹ ਕੀ ਸ਼ੇਡ ਆ ਇਹ ਵੀ ਤੁਸੀਂ ਕਮੈਂਟ 'ਚ ਪੁੱਛੋ, ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਕੀ ਨੰਬਰ ਹੈ। ਬਾਕੀ ਸ਼ੂਗਰ ਦੇ ਤੁਸੀਂ ਪ੍ਰੋਡਕਟ ਕੱਢ ਲਓ, ਤੁਹਾਨੂੰ ਪਤਾ ਚੱਲ ਜੂਗਾ। ਐਪ ਤੋਂ ਹੀ ਹਮੇਸ਼ਾ ਬਾਏ ਕਰੋ, ਤੁਹਾਨੂੰ ਤੋਂ ਆਫਰਸ ਬਹੁਤ ਮਿਲਦੀਆਂ, ਪ੍ਰੋਡਕਟ ਫ੍ਰੀ ਮਿਲਦੇ ਆ। ਤੇ ਮੈਂ ਆਰਤੀ ਨੂੰ ਬੁਲਾ ਕੇ ਪੁੱਛ ਰਹੀ ਸੀ ਕਿਹੜਾ ਸੋਹਣਾ ਲੱਗ ਰਿਹਾ, ਤੇ ਉਹਨੇ ਵੀ ਬਲੂ ਹੀ ਦੱਸਿਆ ਕਿ ਬਲੂ ਬਹੁਤ ਪਿਆਰਾ ਲੱਗ ਰਿਹਾ, ਤੇ ਮੈਨੂੰ ਖੁਦ ਨੂੰ ਵੀ ਪਰਸਨਲੀ ਬੜਾ ਵਧੀਆ ਲੱਗਿਆ ਸੀਗਾ ਬਲੂ। ਤੇ ਮੈਂ ਮਤਲਬ ਹੁਣ ਫੋਰ ਐਵਰ ਫਿਫਟੀ ਟੂ ਦੇ ਵਾਈਟ ਵੀ ਮੰਗਵਾਇਆ ਸੀ ਤੇ ਇੱਕ ਬਰਾਊਨ ਮੰਗਵਾਇਆ, ਤੇ ਵਾਈਟ ਦੀ ਵੀ ਮਤਲਬ ਮੈਨੂੰ ਰਿਜ਼ਲਟ ਬਹੁਤ ਵਧੀਆ ਲੱਗੇ। ਮੈਂ ਵਾਈਟ ਕੱਜਲ ਪਾਇਆ, ਬਲੂ ਲਾਈਨਰ ਪਾਇਆ, ਔਸਮ, ਬੜਾ ਪਿਆਰਾ ਲੱਗ ਰਿਹਾ ਸੀ, ਮੈਨੂੰ ਖੁਦ ਨੂੰ ਹੀ ਬੜਾ ਵਧੀਆ ਲੱਗਿਆ, ਕਿਉਂਕਿ ਮੈਂ ਬਲੈਕ ਤੋਂ ਬਿਨਾਂ ਕਦੇ ਵੀ ਆਪਣੇ ਕੋਈ ਵੀ ਕੱਜਲ ਜਾਂ ਲਾਈਨਰ, ਲਾਈਨਰ ਸ਼ਾਇਦ ਇੱਕ ਦੋ ਵਾਰ ਲਗਾਇਆ, ਬਟ ਕੱਜਲ ਮੈਂ ਬਲੈਕ ਤੋਂ ਬਿਨਾਂ ਕਦੇ ਕੋਈ ਨਹੀਂ ਲਗਾਇਆ। ਤੇ ਵਾਈਟ ਉੱਠ ਰਿਹਾ ਸੀ, ਖਿਲ ਰਿਹਾ ਸੀ, ਬਹੁਤ ਪਿਆਰਾ ਲੱਗ ਰਿਹਾ ਸੀ, ਲੁੱਕ ਬਹੁਤ ਪਿਆਰੀ ਲੱਗ ਰਹੀ ਸੀਗੀ।
ਮਤਲਬ ਨੈਚੁਰਲ ਜਿਹਾ ਮੇਕਅਪ ਕੀਤਾ, ਤੁਹਾਨੂੰ ਕਿਵੇਂ ਲੱਗਿਆ? ਬਾਕੀ ਅਜੇ ਮੇਕਅਪ ਰਹਿੰਦਾ ਵਾ, ਜਾਇਓ ਨਾ ਕਿਤੇ, ਵੀਡੀਓ ਦੇਖੋ। ਹਾਂ, ਸ਼ੇਅਰ ਕਰਨੀ ਨਾ ਭੁੱਲਿਓ ਪਲੀਜ਼। ਜੇ ਤੁਹਾਨੂੰ ਕੋਈ ਸਿੱਖਣ ਨੂੰ ਮਿਲਦਾ ਤਾਂ ਸ਼ੇਅਰ ਜ਼ਰੂਰ ਕਰਿਓ। ਮੈਂ ਹਮੇਸ਼ਾ ਤੁਹਾਨੂੰ ਮੇਕਅਪ ਬਾਰੇ ਦੱਸਦੀ ਰਹਿੰਦੀ ਹਾਂ, ਤਾਂ ਉਹਦੇ ਵਿੱਚ ਤੁਹਾਡਾ ਹੀ ਫਾਇਦਾ, ਮੇਰਾ ਤਾਂ ਕੋਈ ਫਾਇਦਾ ਨਹੀਂ। ਸ਼ਾਇਦ ਮੈਨੂੰ ਤਾਂ ਬਹੁਤ ਸਾਰੇ ਕਲਾਇੰਟ ਕਹਿੰਦੇ ਕਿ ਤੁਸੀਂ ਆਪਣਾ ਲੋਸ ਕਰਦੇ ਹੋ ਕਿ ਤੁਸੀਂ ਲੋਕਾਂ ਨੂੰ ਫ੍ਰੀ ਦੇ ਵਿੱਚ ਮੇਕਅਪ ਸਿਖਾ ਦਿੰਦੇ ਹੋ, ਬਟ ਕੋਈ ਗੱਲ ਨਹੀਂ ਯਾਰ, ਫਿਰ ਕਿਹੜੀ ਗੱਲ ਆ ਨਾ, ਜੇ ਕਿਸੇ ਨੂੰ ਕੋਈ ਸਿੱਖਣ ਤੋਂ ਮਿਲ ਰਿਹਾ ਆਪਣੇ ਤੋਂ ਤੇ ਹੋਰ ਕੀ ਚਾਹੀਦਾ ਆਪਾਂ ਨੂੰ ਨਾ। ਤੇ ਇਸ ਤੋਂ ਬਾਅਦ ਆਪਾਂ ਹੁਣ ਯੂਜ਼ ਕਰ ਰਹੀ ਹਾਂ ਮੈਂ ਜੈਲ ਲਾਈਨਰ ਨਾ, ਉਹਦੀ ਹੀ ਆਈਬ੍ਰੋ ਡਿਫਾਈਨ ਕਰਾਂਗੇ। ਉਹਦੇ ਨਾਲ ਹੀ ਹਲਕਾ ਜਿਹਾ ਪ੍ਰੋਡਕਟ ਮੇਰੇ ਬ੍ਰਸ਼ ਦੇ ਵਿੱਚ ਹੈਗਾ ਬਲੈਕ, ਪਹਿਲਾਂ ਲਾਈਨਰ ਲਗਾਉਣੇ ਆ, ਉਹਦਾ ਪ੍ਰੋਡਕਟ ਬਚ ਜਾਂਦਾ ਤੇ ਮੈਂ ਉਹਨੂੰ ਹੀ ਆਈਬ੍ਰੋ ਦੇ ਉੱਪਰ ਲਗਾ ਕੇ ਚੰਗੀ ਤਰ੍ਹਾਂ ਕੌਮ ਕਰਤਾ ਤੇ ਚੰਗੀ ਤਰ੍ਹਾਂ ਆਪਾਂ ਆਈਬ੍ਰੋ ਨੂੰ ਡਿਫਾਈਨ ਕਰ ਲੈਣਾ। ਬਟ ਮੈਂ ਨੀਚੇ ਕੋਈ ਵੀ ਬੇਸ ਵਗੈਰਾ ਨਹੀਂ ਲਗਾ ਰਹੀ ਕਿਉਂਕਿ ਮੈਂ ਜ਼ਿਆਦਾ ਨਹੀਂ ਡਿਫਾਈਨ ਕੀਤੀ, ਮੇਰੀ ਆਈਬ੍ਰੋ ਪਹਿਲਾਂ ਹੀ ਮੋਟੀ ਹੈ, ਇਸ ਕਰਕੇ ਮੈਂ ਹਲਕੀ, ਜਿੱਥੋਂ ਮੈਨੂੰ ਲੱਗ ਰਿਹਾ ਲਾਈਟ, ਮੈਂ ਹਲਕਾ ਜਿਹਾ ਕਲਰ ਫਿਲ ਕਰਕੇ ਉਹਨੂੰ ਬਲੈਂਡ ਕਰ ਦਿੱਤਾ। Then ਆਪਾਂ ਯੂਜ਼ ਕਰ ਰਹੇ ਹਾਂ ਬਲਸ਼ਰ ਬਲਸ਼ਰ ਬਟ ਜਿਹੜੇ ਇਹ ਵਾਲੇ ਬ੍ਰਸ਼ ਆ, ਔਸਮ, ਮੈਨੂੰ ਬਹੁਤ ਵਧੀਆ ਬ੍ਰਸ਼ ਲੱਗੇ ਤੇ ਇਹ ਸਿਰਫ ਆਪਾਂ ਨੂੰ ਅੱਠ ਸੌ, I think ਸੱਤ ਸੌ ਪੰਜਾਹ ਦੇ ਮਿਲਦੇ ਆ। ਤੇ ਕਿਹੜਾ ਬ੍ਰਾਂਡ ਆ ਤੁਸੀਂ ਕਮੈਂਟ ਕਰਿਓ, ਵੀਡੀਓ 'ਚ ਵੱਧ ਤੋਂ ਵੱਧ ਸ਼ੇਅਰ ਕਰੋਗੇ, ਆਪਾਂ ਤੁਹਾਨੂੰ ਫਿਰ ਇਹਦਾ ਨਾਮ ਦੱਸਾਂਗੇ। ਤੇ ਉਸ ਤੋਂ ਬਾਅਦ ਆਪਾਂ ਯੂਜ਼ ਕਰ ਰਹੇ ਹਾਂ ਸ਼ੂਗਰ ਦੀ ਪੈਲੇਟ ਵਿੱਚੋਂ ਹਾਈਲਾਈਟਰ ਤੇ ਕੰਟੂਰ, ਜਿਹੜੇ ਕਿ ਮੈਨੂੰ ਬਹੁਤ ਵਧੀਆ ਲੱਗਦੇ ਪਰਸਨਲੀ। ਬੜਾ ਵਧੀਆ ਰਿਜ਼ਲਟ ਆ ਜੇ ਤੁਸੀਂ ਆਪਣੇ ਸੈਲੂਨ ਦੇ ਵਿੱਚ ਯੂਜ਼ ਕਰਨੇ ਆ, ਘਰੇ ਯੂਜ਼ ਕਰਨੇ ਆ, ਰੀਜ਼ਨੇਬਲ ਪ੍ਰਾਈਸ ਆ। ਬਾਕੀ ਮੈਂ ਪਹਿਲਾਂ ਵੀ ਕਿਹਾ ਕਿ ਤੁਸੀਂ ਸ਼ੂਗਰ ਦੀ ਐਪ ਤੋਂ ਪ੍ਰੋਡਕਟ ਮੰਗਵਾਓ। ਜੇ ਤੁਹਾਨੂੰ ਲੱਗਦਾ ਤੁਹਾਨੂੰ ਨਹੀਂ ਮੰਗਾਣੇ ਆਉਂਦੇ ਤਾਂ ਤੁਸੀਂ ਮੈਨੂੰ ਇੱਕ ਵਾਰ ਕਮੈਂਟ ਕਰਕੇ, ਜਿੰਨੇ ਵੱਧ ਕਮੈਂਟ ਆਉਣਗੇ ਆਪਾਂ ਤੁਹਾਨੂੰ ਉਹ ਵੀਡੀਓ ਪ੍ਰੋਪਰ ਬਣਾ ਕੇ ਦਿਖਾਵਾਂਗੇ, ਤੁਸੀਂ ਕਿਵੇਂ ਕਿਵੇਂ ਬਾਈ ਕਰ ਸਕਦੇ ਹੋ ਤੇ ਕਿਵੇਂ ਤੁਸੀਂ ਉੱਥੋਂ ਜਿਹੜੀਆਂ ਚੀਜ਼ਾਂ ਨਾਲ ਫ੍ਰੀ ਲੈ ਸਕਦੇ ਹੋ। ਤੇ then ਉਸ ਤੋਂ ਬਾਅਦ ਆਪਾਂ ਹਾਈਲਾਈਟਰ ਲਗਾਇਆ ਬੋਨਸ ਦੇ ਉੱਪਰ, ਜਿੱਥੇ ਵੀ ਆਪਣੇ ਫੇਸ ਤੇ ਬਰੋ ਬੋਨ ਹੁੰਦੀਆਂ ਤੇ ਆਪਾਂ ਉੱਤੇ ਹਾਈਲਾਈਟਰ ਜਿਹੜਾ ਹਮੇਸ਼ਾ ਅਪਲਾਈ ਕਰਦੇ ਹਾਂ। ਤੇ ਮੈਂ ਵੇਗਾ ਦਾ ਬਰਸ਼ ਹੀ ਆ ਮੇਰੇ ਕੋਲ ਫਲੈਟ ਵਾਲਾ, ਕੋਈ ਜ਼ਿਆਦਾ ਐਕਸਪੈਂਸਿਵ ਨਹੀਂ ਹੈਗਾ, ਤੇ ਮੈਂ ਉਹਦੇ ਨਾਲ ਹੀ ਅਪਲਾਈ ਕਰ ਦਿੰਦੀ ਹਾਂ। ਮੈਨੂੰ ਬਹੁਤ ਮਤਲਬ ਕੰਫਰਟੇਬਲ ਫੀਲ ਹੁੰਦਾ, ਬੜਾ ਵਧੀਆ ਅਪਲਾਈ ਹੋ ਜਾਂਦਾ। ਉਸ ਤੋਂ ਬਾਅਦ ਆ ਸੈਫੋਰਾ ਦੇ ਬ੍ਰਸ਼ ਆ, ਇਹਦੇ ਨਾਲ ਆਪਾਂ ਕੰਟੂਰ ਕਰ ਰਹੇ ਹਾਂ। ਬਟ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾ ਮਹਿੰਗੇ ਬ੍ਰਸ਼ ਵੀ ਬਹੁਤ ਜ਼ਿਆਦਾ ਵਧੀਆ ਕੰਮ ਕਰਦੇ ਆ। ਜੇ ਬੰਦੇ ਨੂੰ ਮੇਕਅਪ ਕਰਨਾ ਆਉਂਦਾ ਨਾ, ਟੈਕਨੀਕ ਦਾ ਪਤਾ, ਬ੍ਰਸ਼ ਚਲਾਉਣਾ ਆਉਂਦਾ, ਤੇ ਆਪਾਂ ਸਸਤੇ ਬ੍ਰਸ਼ਾਂ ਤੋਂ ਵੀ ਕੰਮ ਚਲਾ ਸਕਦੇ ਹਾਂ। ਤੇ ਪਲੀਜ਼ ਜ਼ਿਆਦਾ ਮਹਿੰਗੇ ਬ੍ਰਾਂਡਾਂ ਵੱਲ ਨਾ ਭੱਜੋ, ਬਹੁਤ ਸਸਤੇ ਬ੍ਰਾਂਡ ਵੀ ਆ ਜਿਹੜੇ ਕਿ ਆਪਣਾ ਬੜਾ ਵਧੀਆ ਕੰਮ ਕਰ ਦਿੰਦੇ ਆ। ਤੇ ਮੈਂ ਕੰਟੂਰ ਕਰ ਲਿਆ ਹਲਕਾ ਹਲਕਾ, ਚਿਕਸ ਤੇ ਵੀ ਕਰ ਲਿਆ ਐਂਡ ਨੋਜ਼ ਤੇ ਵੀ ਕੰਟੂਰਿੰਗ ਕਰ ਲਈ ਹੈ ਬਹੁਤ ਹਲਕੀ ਹਲਕੀ। ਬਾਕੀ ਤੁਹਾਨੂੰ ਵੀਡੀਓ 'ਚ ਦੇਖ ਹੀ ਰਹੀ ਹੈ ਕਿ ਮੇਰਾ ਮੇਕਅਪ ਕਿੰਨਾ ਕੁ ਹੋਇਆ। ਤੇ ਐਵੇਂ ਹੀ ਆਪਾਂ ਸੇਮ Partymakeup ਦੇ ਵਿੱਚ ਕਲਾਇੰਟ ਦੇ ਕਰਦੇ ਹਾਂ, ਜਿਹੜਾ ਕਿ ਹਰ ਇੱਕ ਨੂੰ ਬਹੁਤ ਪਸੰਦ ਆਂਦਾ। ਪਰਸਨਲੀ ਮਤਲਬ ਸਾਨੂੰ ਕਲਾਇੰਟਸ ਕਹਿੰਦੇ ਵੀ ਆ ਕਿ ਨੈਚੁਰਲ ਮੇਕਅਪ ਆ, ਮੇਰੇ ਹਸਬੈਂਡ ਨੂੰ ਬਹੁਤ ਵਧੀਆ ਲੱਗਾ, ਮੇਰੇ ਬ੍ਰਦਰ ਨੂੰ ਬਹੁਤ ਵਧੀਆ ਲੱਗਾ। ਬਟ ਜੇ ਕਿਸੇ ਦੇ ਫੇਸ ਤੇ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤੇ ਜੇ ਉਹ ਹਾਈਡ ਕਰਵਾਉਣਾ ਚਾਹੁੰਦਾ ਤਾਂ ਆਪਾਂ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਤੁਹਾਨੂੰ ਹਲਕਾ ਜਿਹਾ ਬੇਸ ਥੋੜਾ ਵੱਧ ਦੇਣਾ ਪਊਗਾ, ਜੇ ਤੁਹਾਡੀ ਮਰਜ਼ੀ ਹੈ ਤਾਂ। ਇਸ ਤੋਂ ਬਾਅਦ ਆਪਾਂ ਯੂਜ਼ ਕਰ ਰਹੇ ਹਾਂ ਸ਼ੂਗਰ ਦਾ ਫਿਕਸਰ, ਜਿਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ, ਤੇ ਇਹ ਵੀ ਆਪਾਂ ਸ਼ੂਗਰ ਦੀ ਐਪ ਤੋਂ ਹੀ ਮੰਗਵਾਇਆ ਸੀਗਾ। ਤੇ then ਮੈਂ ਯੂਜ਼ ਕਰ ਰਹੀ ਹਾਂ ਮਸਕਾਰਾ, ਤੇ ਮਸਕਾਰਾ ਵੀ ਆਪਣੇ ਕੋਲ ਸ਼ੂਗਰ ਦਾ ਹੀ ਆ। ਬਹੁਤ ਵਧੀਆ ਰਿਜ਼ਲਟ ਇਹਦਾ ਵੀ, ਲੌਂਗ ਲਾਸਟਿੰਗ ਆ ਤੇ ਆਈਲੈਸ਼ਸ ਬਹੁਤ ਸੋਹਣੀਆਂ ਹੋ ਜਾਂਦੀਆਂ। ਤੇ then ਹੁਣ ਮੇਰਾ ਆਲਮੋਸਟ ਸਾਰਾ ਮੇਕਅਪ ਡਨ ਹੋ ਗਿਆ ਤੇ ਹੁਣ ਆਪਾਂ ਲਗਾਵਾਂਗੇ ਲਿਪਸਟਿਕ। ਮੈਂ ਸਾਰਾ ਮੇਕਅਪ ਕਰ ਲਿਆ ਬਟ ਮੈਂ ਲਿਪਸਟਿਕ ਲਗਾਉਣਾ ਭੁੱਲ ਗਈ। ਮੈਂ ਹੇਅਰ ਸਟਾਈਲ ਬਾਰੇ ਸੋਚ ਰਹੀ ਸੀ ਕੀ ਕਰੀਏ। ਦੇਖੋ ਮੇਰਾ ਮੇਕਅਪ ਤੇ ਹੁਣ ਦੇਖੋ ਇੱਥੇ ਮੈਂ ਲਿਪਸਟਿਕ ਲਾਉਣਾ ਭੁੱਲ ਗਈ ਤੇ ਬਾਅਦ ਵਿੱਚ ਮੈਨੂੰ ਵੀਡੀਓ ਸ਼ੂਟ ਕਰਦੇ ਨੂੰ ਯਾਦ ਆਇਆ ਕਿ ਯਾਰ ਮੈਂ ਲਿਪਸਟਿਕ ਤਾਂ ਲਗਾਈ ਨਹੀਂ। ਤੇ ਫਿਰ ਅਸੀਂ ਵਿੱਚ ਦੀ ਰੁਕ ਕੇ ਬਾਅਦ 'ਚ ਹੇਅਰ ਸਟਾਈਲ ਕਰਕੇ ਫਿਰ ਅਸੀਂ ਲਿਪਸਟਿਕ ਲਗਾਈ ਤੇ ਲਿਪਸਟਿਕ ਮੈਂ ਯੂਜ਼ ਕਰੀ ਮੈਬਲਿਨ ਦੀ।
ਲਿਪਸਟਿਕ ਯੂਜ਼ ਕੀਤੀ ਆਪਾਂ ਮੈਬਲਿਨ ਦੀ। ਤੇ ਮੈਬਲਿਨ ਦੀ ਲਿਪਸਟਿਕ, ਜੇ ਕਈ ਕਹਿੰਦੇ ਸਾਡੇ ਲਿਪਸਟਿਕ ਕੋਈ ਸਟੇ ਨਹੀਂ ਕਰਦੀ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਜੇ ਲਿਪਸਟਿਕ ਕੋਈ ਤੁਹਾਡੀ ਨਹੀਂ ਸਟੇ ਕਰਦੀ, ਤੁਸੀਂ ਇੱਕ ਵਾਰ ਮੈਬਲਿਨ ਤੇ ਛੇ ਸੌ, ਛੇ ਸੌ ਪੰਜਾਹ ਤੱਕ ਪੈਸੇ ਲਾਓ, ਉਸ ਤੋਂ ਬਾਅਦ ਤੁਸੀਂ ਕੋਈ ਵੀ ਹਲਕੀ ਅੱਸੀ, ਸੌ ਰੁਪੀਸ ਦੀ ਲਿਪਸਟਿਕ ਖਰੀਦੋ ਤੇ ਉੱਪਰ ਕੋਈ ਵੀ ਲਿਪਸਟਿਕ ਲਾ ਲਿਆ ਕਰੋ, ਤੁਹਾਡੀ ਲਿਪਸਟਿਕ ਬੜੀ ਵਧੀਆ ਸਟੇ ਕਰੂਗੀ। ਬਾਕੀ ਪ੍ਰੋਪਰ ਵੀਡੀਓ ਆਪਾਂ ਇਹਦੇ ਤੁਹਾਨੂੰ ਬਣਾ ਕੇ ਦੱਸਾਂਗੇ। ਤੇ ਹੁਣ ਮੇਰਾ ਹੇਅਰ ਸਟਾਈਲ ਵੀ ਡਨ ਹੋ ਗਿਆ ਜਿੰਨਾ ਕਿ ਮੈਂ ਕਰਨਾ ਸੀ, ਤੇ ਮੇਰਾ ਜਿਹੜਾ ਮੇਕਅਪ ਵੀ ਆ ਆਲਮੋਸਟ ਡਨ ਆ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਆਪਾਂ ਆ ਕੇ ਸੀ ਘਰੇ, ਤੇ ਇੱਥੇ ਆ ਕੇ ਆਪਾਂ ਦੇਖਿਆ ਕਿ ਵਾਰਸ ਉਹਨਾਂ ਨੇ ਤਾਂ ਪੂਰਾ ਗਾਹ ਪਾਇਆ ਹੋਇਆ ਸੀ, ਮੈਰਿਜ ਲਈ ਤਿਆਰ ਹੋ ਰਹੇ ਸੀ। ਤੇ ਸਿਫਤ ਕਹਿੰਦੀ, ਮੰਮਾ ਮੈਨੂੰ ਵੀ ਵੀਡੀਓ 'ਚ ਲੈ ਲਓ ਫਟਾਫਟ। ਇੱਧਰ ਅਸੀਂ ਮੈਰਿਜ ਤੋਂ ਆ ਕੇ ਵਾਪਸ, ਤੇ ਤੁਸੀਂ ਟਾਈਮ ਦੇਖੋ, ਗਿਆਰਾਂ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ ਰਾਤ ਨੂੰ। ਤੇ ਮੈਂ ਆ ਕੇ ਤੁਹਾਨੂੰ ਮੇਕਅਪ ਦਿਖਾ ਰਹੀ ਸੀ ਕਿ ਦੇਖੋ ਮੇਰਾ ਮੇਕਅਪ ਸੇਮ ਉਦਾਂ ਹੀ ਪਿਆ, ਕੋਈ ਬਲੈਕ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਤੇ ਲਾਈਨਰ ਵੀ ਮੇਰਾ ਸੇਮ ਉਸੇ ਤਰੀਕੇ ਨਾਲ ਪਿਆ ਜਿਵੇਂ ਮੈਂ ਲਗਾ ਕੇ ਗਈ ਸੀ। ਬੜਾ ਨੈਚੁਰਲ ਮੇਕਅਪ ਆ, ਬਿਲਕੁਲ ਵੀ ਨਹੀਂ ਸੀ ਲੱਗ ਰਿਹਾ ਜ਼ਿਆਦਾ ਕੀਤਾ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।